ਅੱਜ ਆਪਾਂ ਗੱਲ ਕਰਦੇ ਹਾਂ 11 ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਪਿਛਲੇ ਕਈ ਦਿਨਾਂ ਤੋਂ ਪੰਜਾਬ ਦਾ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਹੋਇਆ ਹੈ। ਗਰਮੀ ਦੇ ਵਿੱਚ ਵਾਧਾ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ। ਹੀਟ ਵੇਵ ਜਾਂ ਕਹਿ ਲਈਏ ਗਰਮੀ ਦਾ ਅਲਰਟ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਜਾਰੀ ਕੀਤਾ ਹੋਇਆ ਹੈ। ਟੈਂਪਰੇਚਰ ਪੰਜਾਬ ਦਾ 44 ਡਿਗਰੀ ਦੇ ਆਸ-ਪਾਸ ਵੱਧ ਤੋਂ ਵੱਧ ਲਗਾਤਾਰ ਜਾ ਰਿਹਾ ਹੈ ਤੇ ਅੱਜ ਉਮੀਦ ਹੈ ਕਿ 44.5 ਡਿਗਰੀ ਵੀ ਬਠਿੰਡਾ ਜਾਂ ਇਸ ਦੇ ਆਸ-ਪਾਸ ਦੇ ਇਲਾਕਿਆਂ ਦਾ ਟੈਂਪਰੇਚਰ ਜਾ ਸਕਦਾ ਹੈ। ਗੰਗਾਨਗਰ ਦਾ ਕੱਲ੍ਹ 46.5 ਡਿਗਰੀ, ਅੱਜ 47 ਡਿਗਰੀ ਤੱਕ ਪੁੱਜਣ ਦੀ ਵੀ ਸੰਭਾਵਨਾ ਬਣ ਸਕਦੀਆਂ ਨੇ। ਹਰਿਆਣੇ ਦੇ ਵਿੱਚ 45 ਤੋਂ 46 ਡਿਗਰੀ ਤੱਕ ਟੈਂਪਰੇਚਰ ਲਗਾਤਾਰ ਬਣਿਆ ਹੋਇਆ ਹੈ। ਇਸ ਵਿੱਚ ਕੁਝ ਖਾਸ ਬਦਲਾਵ ਨਹੀਂ ਆਵੇਗਾ। ਗਰਮੀ ਇਸੇ ਤਰ੍ਹਾਂ ਹੀ ਉੱਤਰ ਭਾਰਤ ਦੇ ਵਿੱਚ ਬਣੀ ਹੋਈ ਹੈ। ਪਹਾੜਾਂ ਦੇ ਵਿੱਚ ਵੀ ਟੈਂਪਰੇਚਰ ਲਗਾਤਾਰ 40 ਡਿਗਰੀ ਦੇ ਆਸ-ਪਾਸ ਬਣਿਆ ਹੋਇਆ ਹੈ। ਜੇਕਰ ਗੱਲ ਕਰੀਏ ਤਾਂ ਰਾਹਤ ਕਦੋਂ ਮਿਲੇਗੀ? ਰਾਹਤ ਅਜੇ 3 ਤੋਂ 4 ਦਿਨ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ। 14 ਜਾਂ 15 ਤਰੀਕ ਦੇ ਆਸ-ਪਾਸ ਹਰਿਆਣੇ ਦੇ ਜੋ ਯੂਪੀ ਨਾਲ ਲੱਗਦੇ ਇਲਾਕੇ ਹਨ, ਉਹਨਾਂ ਵਿੱਚ ਮੀਂਹ ਜਾਂ ਪੁਰੇ ਦੀਆਂ ਹਵਾਵਾਂ ਦੀ ਵਾਪਸੀ ਦੇ ਨਾਲ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਉਸ ਤੋਂ ਬਾਅਦ ਪੰਜਾਬ ਦੇ ਪੁਆਧ ਖੇਤਰ ਦੇ ਵਿੱਚ ਵੀ ਕਿਤੇ ਹਲਕਾ ਛਿੱਟ ਛਰਾਟਾ ਹੋ ਸਕਦਾ ਹੈ, ਨਹੀਂ ਤਾਂ ਅਗਲੇ 3 ਤੋਂ 4 ਦਿਨ ਲਗਾਤਾਰ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਰਹੇਗਾ। ਗਰਮੀ ਦੇ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਮਿਲੇਗਾ। ਰਾਹਤ ਅਜੇ 3 ਤੋਂ 4 ਦਿਨ ਕਿਸੇ ਵੀ ਖੇਤਰ ਦੇ ਵਿੱਚ ਨਹੀਂ ਮਿਲ।